ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ 'ਚ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਚਾਨਣਾ ਪਾਈਦਾ ਹੈ ਤੇ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ 'ਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੀ ਖਬਰ ਦੇ ਵੱਲ ਚੱਲਦੇ ਹਾਂ। ਆਖਿਰਕਾਰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵਾਲੇ ਨੌਜਵਾਨਾਂ ਦਾ ਮੋਰਚਾ ਫਤਿਹ ਹੋ ਗਿਆ ਹੈ। ਉਹਨਾਂ ਨੇ ਜਿੱਤ ਹਾਸਲ ਕਰ ਲਈ ਹੈ। ਸੈਨੇਟ ਚੋਣਾਂ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਸੀ, ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰਨ ਨੂੰ ਲੈ ਕੇ, ਉਹ ਜਾਰੀ ਹੋ ਗਿਆ। ਚੋਣਾਂ ਲਈ ਮਨਜ਼ੂਰੀ ਮਿਲ ਗਈ ਹੈ। ਪਾਇਓ ਜਰਾ ਚਾਨਣਾ ਇਸ ਸੰਘਰਸ਼ ਨੂੰ, ਜਦੋਂ ਇਤਿਹਾਸ ਦੇ ਪੰਨਿਆਂ ਦੇ ਉੱਪਰ ਇਹ ਲਿਖਿਆ ਤਾਂ ਗਿਆ ਹੈ, ਪਰ ਜਦੋਂ ਚੇਤੇ ਕੀਤਾ ਜਾਊਗਾ ਤਾਂ ਇਸ ਦੇ ਵਿੱਚੋਂ ਕੀ ਕੀ ਦੇਖਿਆ ਜਾਊਗਾ, ਮੁੱਖ ਅੰਸ਼ ਕੀ ਦੇਖੇ ਜਾਣਗੇ?
ਹਾਂਜੀ, ਅੱਜ ਜ- ਅ, ਜਿੱਤ ਹਾਸਲ ਹੋਈ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੂੰ ਤੇ ਉਹਦੇ ਚ ਸਾਰੀ ਜਥੇਬੰਦੀਆਂ ਸ਼ਾਮਲ ਸੀਗੀਆਂ, ਅ, ਸੱਤ ਤੋਂ ਲੈ ਕੇ ਐਸਐਫਐਸ ਹੋਰ ਬਾਕੀ ਦੀਆਂ ਜਿਹੜੀਆਂ ਜਥੇਬੰਦੀਆਂ, ਐਨਐਸਯੂਆਈ, ਸੋਈ, ਐਸਓਆਈ ਪਾਰਟੀ, ਸਾਰੀ ਉਹਦੇ ਚ ਸ਼ਾਮਲ ਸੀਗੀਆਂ। ਤੇ ਅੱਜ ਜਿਹੜਾ ਚਾਂਸਲਰ ਹੈਗਾ, ਮਤਲਬ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਉਹਦੇ ਆਫਿਸ ਵੱਲੋਂ ਇਹ ਸ਼ਡਿਊਲ ਜਾਰੀ ਹੋ ਗਿਆ ਹੈਗਾ। ਪੰਜਾਬ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਨੇ ਜੋ ਸ਼ਡਿਊਲ ਭੇਜਿਆ ਸੀਗਾ, ਉਹ ਸੇਮ ਉਹਨਾਂ ਨੇ ਲਾਗੂ ਕਰਕੇ ਵਾਪਸ ਭੇਜ ਦਿੱਤਾ ਹੈ। ਤੇ ਇਹਦੇ 'ਚ ਅਗਲੇ ਸਾਲ ਚਾਰ ਸਤੰਬਰ ਤੋਂ ਲੈ ਕੇ ਅ, ਚਾਰ ਅਕਤੂਬਰ ਤੱਕ, ਅ, ਸੱਤ ਸਤੰਬਰ ਤੋਂ ਲੈ ਕੇ ਚਾਰ ਅਕਤੂਬਰ ਤੱਕ ਦਾ ਜਿਹੜਾ ਹੈਗਾ ਅਗਲੇ ਸਾਲ ਚੋਣਾਂ ਹੋਣਗੀਆਂ। ਉਹਦੇ 'ਚ ਜਿਹੜੀਆਂ ਸੀਟਾਂ ਹੈਗੀਆਂ ਉਹ ਵੀ ਪ੍ਰੋਪਰ ਜਾਰੀ ਕਰ ਦਿੱਤੀਆਂ ਹੈਗੀਆਂ, ਦੱਸ ਦਿੱਤਾ ਗਿਆ ਹੈਗਾ ਕਿ ਕਿੰਨੀਆਂ ਕਿੰਨੀਆਂ ਸੀਟਾਂ ਤੇ ਚੋਣ ਹੋਣਗੇ। ਤਕਰੀਬਨ ਸੰਤਾਲੀ ਸੀਟਾਂ ਤੇ ਅ, ਇਹ ਇਲੈਕਸ਼ਨ ਹੋਣ ਜਾ ਰਹੇ ਹੈਗੇ, ਜਿਹਦੇ 'ਚ ਰਜਿਸਟਰਡ ਗ੍ਰੈਜੂਏਟ ਕਨਸਟੀਟੂਐਂਸੀ ਤੋਂ ਦੀਆਂ ਪੰਦਰਾਂ ਸੀਟਾਂ ਨੇ, ਦੋ ਟੀਚਿੰਗ ਡਿਪਾਰਟਮੈਂਟ ਦੀਆਂ ਨੇ। ਯਾਨੀ ਕੁੱਲ ਮਿਲਾ ਕੇ ਜਿਹੜੀ ਸੈਨੇਟ ਸੀਗੀ ਉਹਨੂੰ ਕੰਪਲੀਟ ਮਾਨਤਾ ਮਿਲੀ ਹੈ। ਵਾਈਸ ਚਾਂਸਲਰ ਨੇ ਅ, ਜਿਹੜਾ ਭੇਜਿਆ ਸੀਗਾ ਸ਼ਡਿਊਲ, ਉਹਦੇ ਤੇ ਜਿਹੜੇ ਸਰਿਤਾ ਚੌਹਾਨ ਹੈ, Under Secretary Vice President of India ਦੇ ਦਫ਼ਤਰ ਤੋਂ, ਉਹਨਾਂ ਦਾ ਉਹਨਾਂ ਤੋਂ ਸ਼ਡਿਊਲ ਆ ਗਿਆ ਹੈਗਾ। ਤੇ ਵਿਕਟਰੀ ਮਾਰਚ ਕੱਲ ਕੱਢਿਆ ਜਾਊਗਾ, ਸਟੂਡੈਂਟ ਕੱਲ ਵਿਕਟਰੀ ਮਾਰਚ ਕੱਢਣਗੇ। ਹੁਣ ਪੰਜਾਬ ਯੂਨੀਵਰਸਿਟੀ 'ਚ ਬਹੁਤ ਖੁਸ਼ੀ ਦਾ ਮਾਹੌਲ ਹੈ, ਪਟਾਕੇ ਛੱਡੇ ਜਾ ਰਹੇ ਨੇ, ਪਟਾਕਿਆਂ ਤੋਂ ਇਲਾਵੇ ਅ, ਲੱਡੂ ਵੰਡੇ ਜਾ ਰਹੇ ਨੇ। ਵੀ- ਜਿਹੜੀ ਵਿਕਟਰੀ ਸਪੀਚ ਹੁੰਦੀ ਹੈ, ਸਟੂਡੈਂਟ ਲੀਡਰ ਜਿਹੜੇ ਹੈਗੇ ਆ ਉਹ ਵਿਕਟਰੀ ਸਪੀਚਾਂ ਦੇ ਰਹੇ ਨੇ ਤੇ ਖਾਸਾ ਖੁਸ਼ੀ ਦਾ ਮਾਹੌਲ ਹੈ ਜੀ। ਲਾਈਟਿੰਗ ਵਗੈਰਾ ਤੇ ਹੋਰ ਆਪਾਂ ਕਹਿ ਲਈਏ ਕਿ ਨੱਚਣ ਗਾਣ ਵਾਲਾ, ਡਫਲੀਆਂ ਵੱਜ ਰਹੀਆਂ ਨੇ, ਡੀਜੇ ਤੇ ਗਾਣੇ ਵਜਾਏ ਜਾ ਰਹੇ ਨੇ ਤੇ ਅ, ਅ, ਮਤਲਬ ਇੱਕ ਹਿਸਾਬ ਨਾਲ ਲਾਓ ਕਿ ਜੈਕਾਰੇ ਵੀ ਲੱਗ ਰਹੇ ਨੇ ਲਗਾਤਾਰ। ਅ, ਤੇ ਇੱਕ ਮੋਰਚਾ ਫਤਿਹ ਹੋਇਆ ਹੈ। ਦੂਜੀ ਵਾਰ ਤੁਸੀਂ ਕਹਿ- ਪਿਛਲੇ ਪੰਜ ਸਾਲਾਂ 'ਚ ਦੂਜੀ ਵਾਰ ਤੁਸੀਂ ਕਹਿ ਸਕਦੇ ਹੋ ਕਿ ਨਰਿੰਦਰ ਮੋਦੀ ਨੂੰ ਝੁਕਾਇਆ ਗਿਆ ਹੈਗਾ। ਪਹਿਲਾਂ ਕਿਸਾਨ ਅੰਦੋਲਨ 'ਚ ਇਹੀ ਅ, ਸ- ਅ, ਸਿਆਲਾਂ ਦੇ ਹੀ ਦਿਨ ਸੀਗੇ, ਤੁਸੀਂ ਯਾਦ ਕਰੋ ਨਵੰਬਰ ਦੋ ਹਜ਼ਾਰ ਇੱਕੀ 'ਚ ਜਦੋਂ ਉਹਨੂੰ ਆਪਣੇ ਖੇਤੀਬਾੜੀ ਕਾਨੂੰਨ ਵਾਪਸ ਲੈਣੇ ਪਏ ਸੀ ਤੇਰਾਂ ਮਹੀਨਿਆਂ ਦੇ ਸਟਰਗਲ ਤੋਂ ਬਾਅਦ। ਤੇ ਸੇਮ ਜੇ ਇੱਧਰ ਆਪਾਂ ਗੱਲ ਕਰਨਾ ਕਰਨੀ ਹੋਵੇ ਤੇ ਨਵੰਬਰ ਦਾ ਮਹੀਨਾ ਹੈ, ਤੇ ਨਵੰਬਰ ਦਾ ਮਹੀਨਾ ਆਪਾਂ ਕਹਿ ਸਕਦੇ ਹਾਂ ਕਿ ਖਾਸਾ ਪੰਜਾਬੀਆਂ ਵਾਸਤੇ ਚੰਗਾ ਮਹੀਨਾ ਨਿਕਲ ਕੇ ਆ ਰਿਹਾ। ਤੇ ਅੱਜ ਤਰੀਕ ਵੀ ਸਤਾਈ ਨਵੰਬਰ, ਸਤਾਈ ਨਵੰਬਰ ਨੂੰ ਉੱਥੇ ਦਿੱਲੀ ਪਹੁੰਚੇ ਸੀਗੇ ਤੇ ਅਗਲੇ ਸਾਲ ਦੀ ਨਵੰਬਰ 'ਚ ਵਾਪਸ, ਉੱਨੀ ਨਵੰਬਰ ਨੂੰ ਉਹਨੂੰ ਵਾਪਸ ਲੈਣੇ ਪਏ ਸੀ ਤੇ ਹੁਣ ਸਤਾਈ ਨਵੰਬਰ ਨੂੰ ਅੱਜ ਸ਼ਡਿਊਲ ਜਾਰੀ ਹੋ ਚੁੱਕਿਆ ਜੀ ਤੇ ਨਵੰਬਰ ਮਹੀਨੇ 'ਚ ਦੂਜੀ ਵਾਰ ਪੰਜਾਬੀਆਂ ਨੂੰ ਜਿੱਤ ਹਾਸਲ ਹੋਈ ਹੈ ਤੇ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੇ ਨੌਜਵਾਨਾਂ ਨੇ ਬਚਾ ਲਿਆ। ਜਿਹੜੇ ਨੌਜਵਾਨਾਂ ਨੂੰ ਕਿਹਾ ਜਾਂਦਾ ਸੀਗਾ ਕਿ ਇਹ ਤਾਂ ਚਿੱਟਾ ਪੀਂਦੇ ਨੇ ਤਾਂ ਉੜਦਾ ਪੰਜਾਬ ਨੇ, ਉਹਨਾਂ ਉਹ ਉੜਦੇ ਪੰਜਾਬ ਵਾਲੇ ਮੁੰਡਿਆਂ ਨੇ, ਉਹ ਉੜਦੇ ਪੰਜਾਬ ਵਾਲੇ ਨੌਜਵਾਨਾਂ ਨੇ ਧਰਨਾ ਵੀ ਲਾ ਕੇ ਰੱਖਿਆ ਤੇ ਜਿੱਤ ਵੀ ਹਾਸਲ ਕੀਤੀ ਹੈ ਤੇ ਉਹਨਾਂ ਆਪਣੀ ਬਾਂਹ ਦਾ ਜ਼ੋਰ ਵੀ ਵਿਖਾਇਆ ਹੈਗਾ ਤੇ ਵਧਾਈ ਦੇ ਪਾਤਰ ਹਨ ਇਹ ਜਿਹੜੇ ਨੌਜਵਾਨ ਨੇ।
ਜੀ ਜੀ
ਉਮੀਦ ਹੈ ਕਿ ਇਹ ਜਿਹੜੇ ਨੌਜਵਾਨ ਅੱਗੇ ਜਾ ਕੇ ਪੰਜਾਬ ਦੀ ਅਗਵਾਈ ਕਰਨ। ਬਹੁਤ ਸੋਹਣੀ ਇਹਨਾਂ ਦੀ ਆਪਾਂ ਕਹਿ ਲਈਏ ਕਿ ਧਰਨਿਆਂ 'ਚ ਸਕੂਲਿੰਗ ਹੋ ਰਹੀ ਹੈ, ਪੋਲੀਟੀਕਲ ਸਕੂਲਿੰਗ ਬਹੁਤ ਸੋਹਣੀ ਹੋ ਰਹੀ ਹੈ ਤੇ ਉਮੀਦ ਹੈ ਕਿ ਇਹ ਪੰਜਾਬ ਦੇ ਰਾਖੇ ਬਣਨਗੇ।
ਜੀ ਜੀ ਹੂੰ ਜੀ, ਬੜੀ ਚੰਗੀ ਗੱਲ ਹੈ, ਬੜੀ ਵੱਡੀ ਜਿੱਤ ਵੀ ਹੈ ਤੇ ਬਿਲਕੁਲ ਤੁਸੀਂ ਪੋਲੀਟੀਕਲ ਸਕੂਲਿੰਗ ਵਾਲੀ ਜਿਹੜੀ ਗੱਲ ਕੀਤੀ ਹੈ ਉਹ ਤਾਂ ਬੇਹੱਦ ਜ਼ਰੂਰੀ ਹੈ, ਕਿਉਂਕਿ ਸਟੂਡੈਂਟ ਚੋਣਾਂ ਕਰਾਈਆਂ ਨਹੀਂ ਜਾਂਦੀਆਂ ਤੇ ਇਸ ਤਰੀਕੇ ਦੇ ਨਾਲ ਇਹੀ ਮੰਨ ਕੇ ਚੱਲਿਆ ਜਾਂਦਾ ਹੈ ਕਿ ਰਾਜੇ ਦਾ ਪੁੱਤ ਅੱਗੇ ਰਾਜਾ ਬਣੇ। ਕੋਈ ਵੀ ਹੋਰ ਵਿਅਕਤੀ ਜਿਹੜਾ ਨਾਨ ਪੋਲੀਟੀਕਲ ਫੈਮਿਲੀ ਤੋਂ ਆਉਂਦਾ ਉਹ ਨਾ ਤਾਂ ਪੋਲੀਟਿਕਸ ਕਰੇ ਤੇ ਜੇਕਰ ਉਹ ਪੋਲੀਟਿਕਸ ਕਰਦਾ ਵੀ ਹੈ ਤਾਂ ਉਸ ਨੂੰ ਇਸ ਕਦਰ ਭੰਡ ਕੇ ਇੱਕ ਪਾਸੇ ਖੁੱਡੇ ਲਾਈਨ ਲਾ ਦਿੱਤਾ ਜਾਂਦਾ ਹੈ ਕਿ ਦੁਬਾਰਾ ਉੱਠਣ ਜੋਗਾ ਨਹੀਂ ਰਹਿੰਦਾ। ਖਾਮੀਆਂ ਹੋਰ ਵੀ ਬਹੁਤ ਸਾਰੀਆਂ ਨੇ, ਪਰ ਇਹ ਇੱਕ ਚੰਗੀ ਪਹਿਲ ਕਦਮੀ ਆਪਾਂ ਆਖ ਸਕਦੇ ਹਾਂ। ਇਸ ਤੋਂ ਅੱਗੇ ਜੇਕਰ ਆਪਾਂ ਚੱਲੀਏ ਤਾਂ ਗੱਲ ਗਵਾਂਢੀ ਮੁਲਕ ਪਾਕਿਸਤਾਨ ਦੀ ਕਰ ਲੈਂਦੇ ਹਾਂ। ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਹਰਮਨ ਪਿਆਰੇ ਇਮਰਾਨ ਖਾਨ, ਜਿਸ ਦਾ ਨਾਮ ਟੀਵੀ ਦੇ ਉੱਪਰ ਲੈਣ ਤੱਕ ਦੀ ਮਨਾਹੀ ਹੈ। ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਨਾਮ ਬੋਲਣ ਤੋਂ ਵੀ ਲੋਕ ਡਰਦੇ ਨੇ, ਬੇਸ਼ੱਕ ਆਫਲਾਈਨ ਹੋਣ ਬੇਸ਼ੱਕ ਆਨਲਾਈਨ, ਕਿਉਂਕਿ ਇਹੋ ਜਿਹਾ ਸ਼ਿਕੰਜਾ ਕੱਸਿਆ ਹੋਇਆ ਹੈ। ਪਰ ਉਹੀ ਇਮਰਾਨ ਖਾਨ ਨੂੰ ਲੈ ਕੇ ਹੁਣ ਇਹ ਅਫਵਾਹ ਉੱਡ ਰਹੀ ਹੈ ਕਿ ਉਹ ਤਾਂ ਮਰ ਚੁੱਕਿਆ ਹੈ, ਉਸ ਨੂੰ ਜੇਲ੍ਹ ਦੇ ਅੰਦਰ ਕਹਿੰਦੇ ਵੀ ਖੂਫੀਆ ਤਰੀਕੇ ਨਾਲ ਮਾਰ ਦਿੱਤਾ ਗਿਆ ਹੈ। ਕਈ ਤਰ੍ਹਾਂ ਦੀਆਂ ਥਿਊਰੀਆਂ ਚੱਲ ਰਹੀਆਂ ਨੇ, ਪਰ ਸੱਚ ਕੀ ਹੈ ਜੀ?
ਦੇਖੋ, ਸੱਚ ਤਾਂ ਆਪਾਂ ਜੇ ਆਫਿਸ ਵਰਜਨਸ ਨੇ, ਸਾਰਿਆਂ ਦੇ ਆਪਣੇ ਆਪਣੇ ਵਰਜਨਸ ਨੇ। ਪੀਟੀਆਈ ਦੇ ਜਿਹੜੇ ਕਾਰਜਕਰਤਾ ਨੇ ਉਹ ਲਗਾਤਾਰ ਬੇਚੈਨ ਨੇ, ਰੈਸਟਲੈਸਨੈਸ ਉਹਨਾਂ 'ਚ ਵੱਧ ਰਹੀ ਹੈ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਉੱਥੇ ਖਬਰਾਂ ਤਾਂ ਚੱਲ ਹੀ ਰਹੀਆਂ ਨੇ ਕਿ ਇਮਰਾਨ ਖਾਨ ਜੇਲ੍ਹ 'ਚ ਮਾਰੇ ਜਾ ਚੁੱਕੇ ਹੈ। ਉਹਨਾਂ ਦੇ ਜਿਹੜੇ ਭੈਣ ਜੀ ਨੇ ਅਲੀਮਾ ਖਾਨ, ਉਹ ਵੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਮੈਂ ਤਿੰਨ ਹਫ਼ਤਿਆਂ ਤੋਂ ਇਮਰਾਨ ਖਾਨ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੀ ਹਾਂ, ਮੈਨੂੰ ਜੇਲ੍ਹ ਪ੍ਰਸ਼ਾਸਨ ਹੈ ਉਹ ਮਿਲਣ ਨਹੀਂ ਦੇ ਰਿਹਾ। ਤੇ ਉਹ ਜਿਹੜੀ ਰਾਵਲਪਿੰਡੀ ਦੀ ਅਡਿਆਲਾ ਜੇਲ੍ਹ ਹੈ ਉਹਦੇ 'ਚ ਬੰਦ ਨੇ, ਸਾਲ ਦੋ ਹਜ਼ਾਰ ਤੇਈ ਤੋਂ ਹੀ ਉਹ ਅਡਿਆਲਾ ਜੇਲ੍ਹ 'ਚ ਬੰਦ ਹੈਗੇ ਆ ਤੇ ਜੇਲ੍ਹ ਪ੍ਰਸ਼ਾਸਨ ਇਸ ਤੋਂ ਉਲਟ ਦਾਅਵੇ ਕਰ ਰਿਹਾ, ਉਹ ਕਹਿ ਰਿਹਾ ਹੈਗਾ ਕਿ ਜਿਹੜੇ ਇਮਰਾਨ ਖਾਨ ਹੈਗੇ ਆ ਉਹ ਉਹਨਾਂ ਜਿਹੜੀ ਸਿਹਤ ਹੈ ਉਹਨਾਂ ਦੀ ਚੰਗੀ ਸਿਹਤ ਹੈ ਤੇ ਉਹਨਾਂ ਨੂੰ ਕੁਛ ਨਹੀਂ ਹੋਇਆਗਾ। ਇਹਦੇ 'ਚ ਇਹੀ ਹੈ ਕਿ ਪਰਿਵਾਰ ਨੂੰ ਮਿਲਣ ਦਿੱਤਾ ਜਾਵੇ ਤੇ ਪੀਟੀਆਈ ਦੇ ਜਿਹੜੇ ਸਮਰਥਕ ਗੱਲ ਕਹਿ ਰਹੇ ਨੇ ਉਹ ਵੀ ਠੀਕ ਹੈ ਕਿ ਬਾਕੀ ਉੱਥੇ ਇੱਕ ਹਲਚਲ ਤਾਂ ਹੈਗੀ ਹੈ। ਪੀਟੀਆਈ ਦੇ ਸਮਰਥਕ ਲਗਾਤਾਰ ਇਹ ਕਹਿ ਰਹੇ ਨੇ ਕਿ ਜੇ ਇਮਰਾਨ ਖਾਨ ਨੂੰ ਕੁਝ ਵੀ ਹੋਇਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਲਗਾਤਾਰ ਤੁਸੀਂ ਕਹਿ ਲਓ ਕਹਿ ਲਓ ਕਿ ਜਿਹੜਾ ਅਡੀਆਲਾ ਜੇਲ੍ਹ ਹੈ ਉਹਦੇ ਬਾਹਰ ਇਕੱਠ ਲਗਾਤਾਰ ਹੋ ਰਹੇ ਨੇ, ਕਾਰਜਕਰਤਾਵਾਂ ਤੋਂ ਲੈ ਕੇ ਉਹਨਾਂ ਦੀ ਭੈਣਾਂ ਸਾਰਾ ਕੁਝ ਉੱਥੇ ਜਿਹੜਾ ਆਪਾਂ ਕਹਿ ਲਈਏ ਕਿ ਉਹਨਾਂ ਦੇ ਸਮਰਥਕ ਪਹੁੰਚ ਰਹੇ ਨੇ। ਲਾਠੀ ਚਾਰਜ ਵੀ ਹੋ ਚੁੱਕੇ ਨੇ, ਧਰਨੇ ਤੇ ਵੀ ਬੈਠੇ ਹੋਏ ਨੇ ਤੇ ਲਗਾਤਾਰ ਇਹ ਡਿਮਾਂਡ ਚੱਲ ਰਹੀ ਹੈ ਕਿ ਅਡਿਆਲਾ ਜੇਲ੍ਹ ਦੇ ਬਾਹਰ ਰਾਵਲਪਿੰਡੀ ਦੇ ਵਿੱਚ ਕਿ ਲਗਾਤਾਰ ਇਮਰਾਨ ਖਾਨ ਨੂੰ ਮਿਲਾਇਆ ਜਾਵੇ, ਇਮਰਾਨ ਖਾਨ ਦੀ ਹੈਲਥ ਬੁਲੇਟਿਨ ਜਾਰੀ ਕੀਤਾ ਜਾਵੇ, ਇਮਰਾਨ ਖਾਨ ਨੂੰ ਜਿਹੜੀ ਮਾਰਨ ਦੀ ਸਾਜ਼ਿਸ਼ ਹੈ ਉਹ ਜੇਲ੍ਹ 'ਚ ਕੜੀ ਜਾ ਰਹੀ ਹੈ। ਇਸ ਕਿਸਮ ਦੀਆਂ ਚੀਜ਼ਾਂ ਲਗਾਤਾਰ ਉਸ ਧਰਨਿਆਂ ਤੋਂ ਆ ਰਹੀ ਹੈ ਆ ਰਹੀਆਂ ਨੇ।
ਹੂੰ ਜੀ। ਸੋ ਇਸ ਤੋਂ ਅਗਲੀ ਜੇਕਰ ਆਪਾਂ ਗੱਲ ਕਰੀਏ ਤਾਂ ਗੱਲ ਹਾਂਗਕਾਂਗ ਦੀ ਕਰ ਲੈਂਦੇ ਹਾਂ। ਹਾਂਗਕਾਂਗ ਦੇ ਵਿੱਚ ਪਹਿਲਾਂ ਇੱਕ ਅੱਗ ਲੱਗਦੀ ਹੈ ਇਮਾਰਤਾਂ ਨੂੰ, ਕਹਿੰਦੇ ਵੀ ਉੱਥੇ ਬੈਂਬੂ ਦੀ ਇੱਕ ਪੈੜ ਕੀਤੀ ਹੋਈ ਸੀ ਉਹਨਾਂ ਇਮਾਰਤਾਂ ਦੇ ਆਲੇ ਦੁਆਲੇ, ਉਹ ਅੱਗ ਇੰਨਾ ਵੱਡਾ ਰੂਪ ਧਾਰਨ ਕਰ ਲੈਂਦੀ ਹੈ ਵੀ ਹੁਣ ਅੱਠ ਬਹੁ ਮੰਜ਼ਿਲਾ ਇਮਾਰਤਾਂ ਇਸ ਦੀ ਭੇਟ ਚੜ੍ਹ ਗਈਆਂ ਨੇ। ਪਿਛਲੇ ਸਤੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਹਾਂਗਕਾਂਗ ਦੇ ਅੰਦਰ ਜੇਕਰ ਵੇਖੀਏ ਤਾਂ ਇਹ ਸਭ ਤੋਂ ਖਤਰਨਾਕ ਅੱਗ ਦੱਸੀ ਜਾ ਰਹੀ ਹੈ। ਕਿੰਨੇ ਲੋਕਾਂ ਦੀ ਮੌਤ ਹੋ ਗਈ ਹੈ ਜੀ ਤੇ ਕੀ ਕੁਝ ਨੁਕਸਾਨ ਹੋ ਗਿਆ ਹੁਣ ਤੱਕ?
ਦੇਖੋ, ਹਾਂਗਕਾਂਗ ਕੇ ਤਾਈਪੋ ਸ਼ਹਿਰ ਦੇ ਵਿੱਚ, ਤਾਈਪੋ ਜ਼ਿਲ੍ਹੇ ਦੇ ਵਿੱਚ ਇੱਕ ਰਿਹਾਇਸ਼ੀ ਕੰਪਲੈਕਸ ਸੀ, ਉਹਦੇ 'ਚ ਇਹ ਅੱਗ ਲੱਗੀ ਹੈ ਤੇ ਦੱਸਿਆ ਜਾ ਰਿਹਾ ਹੈਗਾ ਕਿ ਸਭ ਤੋਂ ਵੱਡੀ ਅੱਗ ਹੈ ਪਿਛਲੇ ਸੱਤਰ ਅੱਸੀ ਸਾਲਾਂ 'ਚ ਇਹ ਸਭ ਤੋਂ ਵੱਡੀ ਅੱਗ ਦੱਸੀ ਜਾ ਰਹੀ ਹੈ। ਚੌਵੀ ਘੰਟਿਆਂ ਅੰਦਰ ਬੇਸਿਕਲੀ ਅੱਠ ਇਮਾਰਤਾਂ ਦੇ ਅੰਦਰ ਇਹ ਅੱਗ ਲੱਗੀ ਸੀ, ਪੰਜਾਂ 'ਚ ਕਾਬੂ ਪਾ ਲਿਆ ਗਿਆ ਹੈਗਾ ਤੇ ਤਿੰਨ ਇਮਾਰਤਾਂ ਹਜੇ ਵੀ ਜਲ ਰਹੀਆਂ ਨੇ, ਉਹਨਾਂ 'ਚ ਹਜੇ ਵੀ ਜਲਨ, ਮਤਲਬ ਆਪਾਂ ਕਹਿ ਲਈਏ ਕਿ ਅੱਗ ਲੱਗੀ ਹੋਈ ਹੈ ਤੇ ਤਕਰੀਬਨ ਪੈਂਹਠ ਲੋਕਾਂ ਦੀ ਡੈਥ ਕਨਫਰਮ ਹੋ ਚੁੱਕੀ ਹੈ, ਦੋ ਸੌ ਅੱਸੀ ਜਾਣੇ ਲਾਪਤਾ ਨੇ ਤੇ ਜਿਹੜੇ ਤਕਰੀਬਨ ਅੱਸੀ ਦੇ ਆਲੇ ਦੁਆਲੇ ਨਾਗਰਿਕ ਇੱਦਾਂ ਦੇ ਹੈਗੇ ਆ ਜਿਹੜੇ ਗੰਭੀਰ ਤੌਰ ਤੇ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲਾਂ 'ਚ ਲੈ ਕੇ ਜਾਇਆ ਗਿਆ ਹੈਗਾ।
ਹੂੰ
ਲਗਾਤਾਰ ਉੱਥੇ ਜਿਹੜੇ ਆਪਾਂ ਕਹਿ ਲਈਏ ਕਿ ਅੱਗ ਨੂੰ ਬੁਝਾਉਣ ਵਾਸਤੇ ਉੱਥੋਂ ਦੇ ਪ੍ਰਸ਼ਾਸਨ ਲੱਗਿਆ ਹੋਇਆ ਹੈ। ਸਟਾਇਰੋਫਾਰਮ ਕਰਕੇ ਇਹ ਜਿਹੜਾ ਅੱਗ ਹੈ ਇਹ ਬਹੁਤ ਤੇਜ਼ੀ ਨਾਲ ਫੈਲੀ ਹੈ ਤੇ ਇਹਦੇ 'ਚ ਲਗਾਤਾਰ ਇਹਨਾਂ ਰਿਹਾਇਸ਼ੀ ਬਿਲਡਿੰਗਾਂ ਨੂੰ ਆਪਾਂ ਕਹਿ ਲਈਏ ਕਿ ਅੱਗ ਕਾਬੂ ਕਰਨ ਵਾਸਤੇ ਉੱਥੇ ਲੋਕ ਲੱਗੇ ਹੋਏ ਨੇ, ਉਹਨਾਂ ਦਾ ਉਹਨਾਂ ਦਾ ਪ੍ਰਸ਼ਾਸਨ ਲੱਗਿਆ ਹੋਇਆ, ਪਰ ਬਹੁਤ ਨੁਕਸਾਨ ਹੋਇਆਗਾ। ਜਿਹੜੇ ਦੋ ਸੌ ਅੱਸੀ ਲੋਕ ਲਾਪਤਾ ਨੇ, ਇਹਨਾਂ ਚੋਂ ਦੱਸਿਆ ਮੰਨਿਆ ਜਾ ਰਿਹਾ ਹੈਗਾ ਕਿ ਉਹ ਜ਼ਿਆਦਾਤਰਾਂ ਦੀ ਡੈਥ ਹੋਈ ਮਿਲੂਗੀ, ਕਿਉਂਕਿ ਅਸੀਂ ਵਿਜ਼ੂਅਲਸ ਦੇਖ ਰਹੇ ਸੀਗੇ ਜਿਸ ਹਿਸਾਬ ਨਾਲ ਖਿੜਕੀਆਂ ਤੋਂ ਅੱਗ ਨਿਕਲ ਕੇ ਆ ਰਹੀ ਸੀ, ਸੇਕ ਨਿਕਲ ਰਿਹਾ ਸੀ, ਸਮਝ ਨਹੀਂ ਆ ਰਿਹਾ ਸੀਗਾ ਕਿ ਸ਼ਾਇਦ ਹੀ ਕੋਈ ਮਤਲਬ ਬਹੁਤ ਘੱਟ ਲੋਕ ਬਚਣਗੇ।
ਹੂੰ ਜੋ ਬੇਹੱਦ ਦਰਦਨਾਕ ਇਹ ਹਾਦਸਾ ਹੈ, ਬੇਹੱਦ ਕਹਿ ਲਈਏ ਵੀ ਡਰਾਉਣ ਵਾਲੀਆਂ ਤਸਵੀਰਾਂ ਅਸੀਂ ਦੇਖ ਰਹੇ ਸੀ। ਇੱਕ ਪੱਤਰਕਾਰ, ਇੱਕ ਫੋਟੋਗ੍ਰਾਫਰ, ਜਰਨਲਿਸਟ ਵੀ ਉਸ ਨੂੰ ਦੇਖ ਕੇ ਦੰਗ ਰਹਿ ਜਾਂਦਾ ਹੈ। ਉਸ ਦੇ ਰੋਂਦੇ ਦੀਆਂ ਤਸਵੀਰਾਂ ਬੜੀਆਂ ਵਾਇਰਲ ਹੋ ਰਹੀਆਂ ਨੇ। ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਸੁਪਰੀਮ ਕੋਰਟ ਨੇ ਯੂਟਿਊਬਰਸ ਨੂੰ ਇੱਕ ਕੰਮ ਕਰਨ ਲਈ ਕਿਹਾ, ਫੰਡ ਜੁਟਾਉਣ ਲਈ ਕਿਹਾ। ਇਹ ਕਿਉਂ ਆਖੀ ਗਈ ਹੈ ਜੀ ਇਹ ਗੱਲ ਯੂਟਿਊਬਰਸ ਨੂੰ? ਇੱਦਾਂ ਸਿੱਧਾ ਸੁਪਰੀਮ ਕੋਰਟ ਦੇ ਵੱਲੋਂ ਇਹ ਗੱਲ ਕਹੀ ਜਾਣੀ, ਇਸ ਨੂੰ ਕਿਵੇਂ ਦੇਖਦੇ ਹੋ?
ਅ ਦੇਖੋ, ਜਿਹੜੇ ਸਮੇ ਰੈਨਾ ਨਾਂ ਦੇ ਇੱਕ ਤੁਸ ਤੁਹਾਨੂੰ ਪਤਾ ਹੀ ਹੋਊਗਾ ਕਿ YouTube content creator ਹੈਗੇ ਆ, ਉਹ ਆਪਣੇ ਆਪ ਨੂੰ ਸਟੈਂਡ ਅਪ ਕਾਮੇਡੀਅਨ ਦੱਸਦੇ ਨੇ। ਉਹਨਾਂ ਨੇ ਇੱਕ ਸ਼ੋਅ ਸ਼ੁਰੂ ਕੀਤਾ ਸੀ ਇੰਡੀਆਜ਼ ਗੋਟ ਟੈਲੈਂਟ। ਉਹਦੇ 'ਚ ਉਹਨਾਂ ਨੇ ਜਿਹੜੇ ਫਿਜ਼ੀਕਲ ਡਿਸੇਬਲਡ ਲੋਕ ਨੇ, ਜਿਨ੍ਹਾਂ ਨੂੰ ਦਿਵਿਆਂਗ ਕਿਹਾ ਜਾਂਦਾ ਵਾ, ਉਹਨਾਂ ਦੇ ਆਪਾਂ ਕਹਿ ਲਈਏ ਕਿ ਉਹ ਉਹਨਾਂ ਦਾ ਮਜ਼ਾਕ ਉਡਾਇਆ ਸੀਗਾ। ਉਸ ਤੋਂ ਬਾਅਦ ਹੀ ਸੁਪਰੀਮ ਕੋਰਟ 'ਚ ਕਿਸੇ ਨੇ ਇੱਕ ਮੁਕੱਦਮਾ ਦਾਇਰ ਕਰਤਾ ਸੀਗਾ, ਉਹਦੇ 'ਚ ਸੁਣਵਾਈ ਹੋ ਰਹੀ ਸੀ ਤੇ ਫਿਰ ਇਹ ਕਿਹਾ ਹੈਗਾ ਕਿ ਇੱਕ ਤਾਂ ਸੁਪਰੀਮ ਕੋਰਟ ਨੇ ਦੋ ਤਿੰਨ ਚੀਜ਼ਾਂ ਕਹੀਆਂ ਨੇ। ਇੱਕ ਤਾਂ ਇਹ ਸਜ਼ਾ ਸੁਣਾਈ ਹੈ ਕਿ ਜਿਹੜੇ ਫਿਜ਼ੀਕਲੀ ਡਿਸੇਬਲਡ ਲੋਕ ਹੈਗੇ ਆ, ਉਹਨਾਂ ਵਾਸਤੇ ਚੰਦਾ ਕਰ ਕਰਨਗੇ ਜਿਹੜੇ ਇਹ ਸਟੈਂਡ ਅਪ ਕਾਮੇਡੀਅਨ ਸੀ ਸਮੇ ਰੈਨਾ ਹੋਰੀ, ਉਹਨਾਂ ਦੀ ਆਪਾਂ ਕਹਿ ਲਈਏ ਕਿ ਮਦਦ ਵਾਸਤੇ। ਦੂਜਾ, ਉਹਨਾਂ ਦੀ ਜਿਹੜੀ ਸਫਲਤਾਵਾਂ ਦੀਆਂ ਜਿਹੜੀ ਪੋਜ਼ੀਟਿਵ ਸਟੋਰੀਜ਼ ਹੈਗੀਆਂ, ਉਹ ਆਪਣੇ ਪਲੇਟਫਾਰਮ ਤੇ ਦਿਖਾਣਗੇ। ਤੇ ਤੀਜਾ, ਉਹਨਾਂ ਨੇ ਕੇਂਦਰ ਸਰਕਾਰ ਨੂੰ, ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਵੀ ਕਿਹਾ ਹੈਗਾ ਕਿ ਇਹ ਜਿਹੜਾ ਕੰਟੈਂਟ ਅਸੀਂ ਦੇਖਿਆ ਬਹੁਤ ਜ਼ਿਆਦਾ ਅਡਲਟ ਸੀਗਾ, ਬਹੁਤ ਖਰਾਬ ਸੀਗਾ, ਇਹਦੇ ਵਾਸਤੇ ਇੱਕ ਮਹੀਨੇ ਅੰਦਰ, ਚਾਰ ਹਫ਼ਤਿਆਂ ਅੰਦਰ ਅੰਦਰ ਰੈਗੂਲੇਸ਼ਨਸ ਬਣਾਈਆਂ ਜਾਣ। ਜਿਵੇਂ S C S T act ਵਾਸਤੇ ਰੈਗੂਲੇਸ਼ਨਸ ਬਣੀਆਂ ਹੋਈਆਂ ਨੇ ਤੇ ਇਹਦੇ ਵਾਸਤੇ ਵੀ ਜਿਹੜਾ ਰੈਗੂਲੇਸ਼ਨਸ ਹੈਗੀਆਂ ਇਹ ਬਣਾਇਆ ਬਣਾਈਆਂ ਜਾਣ। ਦੇਖੋ, ਉਸ ਅਡਲਟ ਕੰਟੈਂਟ 'ਚ ਮਹਿਲਾਵਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ ਹੈ, ਗਰੀਬ ਤਬਕੇ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਹੋਰ ਮਹਿਲਾਵਾਂ ਤੋਂ ਲੈ ਕੇ ਦਲਿਤਾਂ ਨੂੰ, ਉਹ ਮਤਲਬ ਬੇਸਿਕਲੀ ਉਹਦੇ 'ਚ ਜਿਹੜੀ ਕਾਮੇਡੀ ਹੈਗੀ ਆ ਉਹ ਓਛੀ ਕਾਮੇਡੀ ਹੈ। ਓਛੀ, ਓਛਾ ਸ਼ਬਦ ਆਪਣੇ Punjabi 'ਚ ਖਾਸਾ ਹੈ ਤੇ ਓਛੇਪਣ 'ਚ ਉਹ ਕਾਮੇਡੀ ਜਨਰੇਟ ਹੋ ਰਹੀ ਹੈ ਤੇ ਉਹਦੇ 'ਚ ਲੋਕ ਹੱਸ ਰਹੇ ਸੀਗੇ। ਉਹਦੇ ਤੇ ਇਹ ਰੋਕ ਲੱਗੀ ਹੈ ਜੀ। ਇਹਦੇ 'ਚ ਮਤਲਬ ਜਿਹੜੇ ਜਸਟਿਸ ਸੀ ਜੇ ਆਈ ਹੈਗੇ ਸੂਰਿਆਕਾਂਤ, ਉਹ ਖਾਸੇ ਸੀਰੀਅਸ ਦਿਖੇ ਤੇ ਉਹਨਾਂ ਨੂੰ ਕਿਹਾ ਕਿ ਇਹ ਸਮੱਸਿਆ ਹੈ ਕਿ ਮੈਂ ਕੁਛ ਵੀ ਆਪਣੇ ਪਲੇਟਫਾਰਮ ਤੋਂ ਅਪਲੋਡ ਕਰ ਦਿਆਂ ਤੇ ਮੇਰੀ ਕੋਈ ਜਵਾਬਦੇਹੀ ਨਹੀਂ ਹੈ ਤੇ ਇਸ ਕਿਸਮ ਦੇ ਮਾਮਲਿਆਂ 'ਚ ਜਵਾਬਦੇਹੀ ਤੈਅ ਹੋਣੀ ਚਾਹੀਦੀ। ਯਾਨੀ ਕਿ ਹੁਣ ਸਰਕਾਰ ਕਿਤੇ ਨਾ ਕਿਤੇ ਜਿਹੜਾ ਕੰਟੈਂਟ ਸੋਸ਼ਲ ਮੀਡੀਆ ਤੇ ਜਨਰੇਟ ਕੀਤਾ ਜਾ ਰਿਹਾ, ਉਹਦੇ ਵਾਸਤੇ ਅਗਲੇ ਇੱਕ ਮਹੀਨੇ ਅੰਦਰ ਗਾਈਡਲਾਈਨਸ ਜਾਰੀ ਕਰੂਗੀ ਤੇ ਦੇਖਦੇ ਹਾਂ ਕਿ ਉਹ ਉਹਨਾਂ ਗਾਈਡਲਾਈਨਸ 'ਚ ਕੀ ਕੁਛ ਨਿਕਲ ਕੇ ਆਉਂਦਾ ਗਾ। ਸਮੇ ਰੈਨਾ ਵਰਗੇ ਜਿਹੜੇ ਘਟੀਆ ਕੰਟੈਂਟ ਬਣਾਉਣ ਵਾਲੇ ਹੁੰਦੇ ਆ, ਉਹਨਾਂ ਕਰਕੇ ਸਾਡੇ ਵਰਗਿਆਂ ਤੇ ਹੋਰ ਦਿੱਕਤਾਂ ਪੈਦਾ ਹੁੰਦੀਆਂ ਨੇ। ਹੁਣ ਜੇ ਉਹ ਆਪਾਂ ਨੂੰ ਪਤਾ ਹੀ ਹੈ ਕਿ ਜੇ ਇਸ ਪੂਰੇ ਮਾਮਲੇ 'ਚ ਜਦੋਂ ਗਾਈਡਲਾਈਨਸ ਬਣਾਊਗੀ ਸਰਕਾਰਾਂ ਸਰਕਾਰ, ਉਦੋਂ ਉਹਦੇ 'ਚ ਜਿਹੜੇ ਬੰਦੇ ਠੀਕ ਕੰਮ ਕਰ ਰਹੇ ਨੇ ਉਹ ਵਿਚਾਰੇ ਉਲਝ ਕੇ ਖੜੇ ਹੋ ਜਾਣਗੇ, ਇਹਨਾਂ ਦਾ ਜਾਣਾ ਕੁਛ ਨਹੀਂ ਹੁੰਦਾ ਤੇ ਜਿਹੜੇ ਵਿਚਾਰੇ ਸੀਰੀਅਸ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ, ਉਹਨਾਂ ਦਾ ਸਪੇਸ ਹੋਰ ਸ਼ਰਿੰਕ ਹੋਣ ਲੱਗ ਜਾਂਦਾ, ਸਿਕੁੜਨਾ ਸ਼ੁਰੂ ਹੋ ਜਾਂਦਾ ਗਾ।
ਸਰਕਾਰ ਨੂੰ ਮੌਕਾ ਮਿਲ ਜਾਂਦਾ ਹੈ ਕਿ ਭਾਈ ਹੁਣ ਲੱਗਦੇ ਹੱਥ ਆਪਾਂ ਇਸ ਨੂੰ ਆਪਣੇ ਫਾਇਦੇ ਦੇ ਲਈ ਵੀ ਵਰਤ ਲਈਏ ਤੇ ਹੋਰ ਜਿੰਨੀ ਸ਼ਿਕੰਜਾ ਕੱਸ ਸਕਦੇ ਹਾਂ, ਬ੍ਰੌਡਕਾਸਟ ਹੋਣ ਵਾਲੀਆਂ ਚੀਜ਼ਾਂ ਦੇ ਉੱਪਰ ਜਿੰਨੀ ਪਾਬੰਦੀ ਲਾ ਸਕਦੇ ਹਾਂ ਉਨੀ ਉਸ ਤੋਂ ਵੀ ਵੱਧ ਲਾਉਣ ਦੀ ਕੋਸ਼ਿਸ਼ ਕਰੀਏ। ਚਲੋ ਹੁਣ ਤਾਂ ਸਾਨੂੰ ਕਹਿ ਹੀ ਸੁਪਰੀਮ ਕੋਰਟ ਨੇ ਦਿੱਤਾ ਹੈ। ਇਸ ਤੋਂ ਅੱਗੇ ਚੱਲਦੇ ਹਾਂ ਤਾਂ ਐਸ I R ਦਾ ਅਸਰ ਹੈ ਜਾਂ ਫਿਰ ਗੱਲ ਕੋਈ ਹੋਰ ਹੈ, ਕਿਉਂਕਿ ਬਾਈ ਦਿਨਾਂ ਦੇ ਵਿੱਚ ਸੱਤ ਰਾਜਾਂ 'ਚ ਪੱਚੀ ਬੀ ਐਲ ਓ ਦੀ ਮੌਤ ਹੋ ਚੁੱਕੀ ਹੈ। ਇਹ ਮੌਤਾਂ ਅਚਾਨਕ ਬੀ ਐਲ ਓਜ਼ ਦੀਆਂ ਵੱਧ ਜਾਣੀਆਂ, ਇੰਨੀਆਂ ਹੋ ਜਾਣੀਆਂ, ਇਸ ਦਾ ਕੀ ਕਾਰਨ ਹੈ?
ਅ ਦੇਖੋ, ਲਗਾਤਾਰ ਬੀਐਲਓਸ ਦੀ ਡੈਥ ਦੀ ਖਬਰਾਂ ਆ ਰਹੀਆਂ ਨੇ। ਉਹਦੇ 'ਚ ਇੱਕ ਕਾਰਨ ਤਾਂ ਇਹ ਮੰਨਿਆ ਜਾ ਰਿਹਾ ਹੈਗਾ ਕਿ ਉਹਨਾਂ ਨੂੰ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਹੈਗਾ। ਇੱਕ ਉੱਤਰ ਪ੍ਰਦੇਸ਼ 'ਚ ਇੱਕ ਬੀਐਲਓ ਨੇ ਸੁਸਾਈਡ ਵੀ ਕੀਤਾ ਹੈਗਾ ਜ਼ਹਿਰ ਖਾ ਕੇ। ਉਹਨੇ ਕਿਹਾ ਕਿ ਜਿਹੜੀ ਪ੍ਰਸ਼ਾਸਨ ਸੀਗਾ ਉਹ ਮੇਰੇ ਤੇ ਦਬਾਅ ਪਾ ਰਿਹਾ ਸੀਗਾ ਕਿ ਮੈਂ ਓਬੀਸੀ ਸਮੁਦਾਇ ਦੀਆਂ ਵੋਟਾਂ ਕੱਟਾਂ, ਯਾਨੀ ਕਿ ਓਬੀਸੀ ਤਾਂ ਪਤਾ ਆਪਾਂ ਨੂੰ ਪਤਾ ਕਿ ਉੱਥੇ ਯਾਦਵ ਤੇ ਹੋਰ ਸਮਾਜ ਨੇ ਜਿਹੜੇ ਕਿ ਸਮਾਜਵਾਦੀ ਪਾਰਟੀ ਨੂੰ ਵੋਟਾਂ ਕਰਦੇ ਨੇ। ਪੱਛਮ ਬੰਗਾਲ 'ਚ ਵੀ ਦਾਅਵਾ ਤਾਂ ਇਹ ਕੀਤਾ ਜਾ ਰਿਹਾ ਹੈਗਾ ਕਿ ਚੌਂਤੀ ਤੋਂ ਵੱਧ ਬੀਐਲਓਜ਼ ਮਰ ਚੁੱਕੇ ਨੇ, ਹਾਲਾਂਕਿ ਉਹਨੂੰ ਹਜੇ ਕਨਫਰਮੇਸ਼ਨ ਕੋਈ ਹੈ ਨਹੀਂ। ਤਾਂ ਇਹ ਬੀਐਲਓਜ਼ ਜਿਹੜੇ ਹੈਗੇ ਆ, ਇਹ ਲਗਾਤਾਰ ਵਰਕ ਓਵਰਲੋਡ ਕਰਕੇ ਇਹਨਾਂ ਦੀ ਡੈਥ ਹੋ ਰਹੀਆਂ ਨੇ। ਤੇ S I R B L O basically ਕਿਹਨਾਂ ਨੂੰ ਬਣਾਇਆ? ਟੀਚਰਸ ਵਗੈਰਾ ਨੂੰ ਜਾਂ ਹੋਰ ਇਸ ਕਿਸਮ ਦੇ ਜਿਹੜੇ ਸਰਕਾਰੀ ਆਂਗਣਵਾੜੀ ਵਾਲੇ, ਹੋਰ ਇਸ ਕਿਸਮ ਦੇ ਕਰਮਚਾਰੀਆਂ ਨੂੰ ਬੀਐਲਓ ਬਣਾਇਆ ਜਾਂਦਾ ਹੈਗਾ, ਜਿਨ੍ਹਾਂ ਦਾ ਕੰਮ ਹੈ ਕਿ ਵੋਟਰ ਲਿਸਟ 'ਚ ਚੈੱਕ ਕਰਨ ਕਿ ਵੋਟਾਂ ਠੀਕ ਹੈਗੀਆਂ ਜਾਂ ਫਰਜ਼ੀਆਂ ਹੈਗੀ ਫਰਜ਼ੀ ਹੈ ਜਾਂ ਫਿਰ ਸਹੀ ਹੈ, ਤੇ ਉਹ ਨਾ ਕੱਟਣ। ਐਸ I R ਦਾ ਜਿਹੜਾ ਆਪਾਂ ਗੱਲ ਕਰ ਚੁੱਕੇ ਹਾਂ, ਉਹਦੇ 'ਚ ਬੀਐਲਓਜ਼ ਨੇ, ਪਰ ਡੈਥ ਖਾਸੀਆਂ ਹੋ ਰਹੀਆਂ ਨੇ, ਯਾਨੀ ਕਿ ਵਰਕ ਓਵਰਲੋਡ ਤਾਂ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲ ਰਿਹਾ ਹੈਗਾ। ਪੋਲੀਟੀਕਲ ਇਸ਼ੂ ਵੀ ਬਣ ਰਿਹਾ ਹੈਗਾ।
ਜੀ।
ਤਾਮਿਲਨਾਡੂ, ਪੱਛਮ ਬੰਗਾਲ ਤਾਂ ਲਗਾਤਾਰ ਇਹਦੇ ਉਲਟ ਪ੍ਰੋਟੈਸਟ ਕਰ ਹੀ ਰਹੇ ਨੇ। ਅੱਜ ਮੈਂ ਦੇਖ ਰਿਹਾ ਸੀਗਾ ਉੱਤਰ ਪ੍ਰਦੇਸ਼ 'ਚ ਵੀ ਪੂਰਾ ਅੱਜ ਪ੍ਰੋਟੈਸਟ ਦੇਖਣ ਨੂੰ ਮਿਲਿਆ। ਬੀਐਲਓਸ ਤੇ ਐਫ ਆਈ ਆਰਾਂ ਵੀ ਹੋ ਰਹੀਆਂ ਨੇ। ਪ੍ਰਸ਼ਾਸਨ ਜਿਹੜੇ ਬੀਐਲਓਸ ਮਾੜਾ ਮੋਟਾ ਰਿਐਕਟ ਕਰ ਰਹੇ ਨੇ, ਉਹਨਾਂ ਤੇ ਐਫ ਆਈ ਆਰ ਦਰਜ ਹੋ ਰਹੀਆਂ ਨੇ। ਇੱਕੀ ਬੀਐਲਓਸ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਬਾਕੀ ਬਨਾਰਸ 'ਚ ਮੁਸਲਿਮ ਮਹਿਲਾਵਾਂ ਵੀ ਉਤਰੀਆਂ ਤੇ ਚੋਣ ਆਯੋਗ ਦੇ ਖਿਲਾਫ ਰਾਹੁਲ ਗਾਂਧੀ, ਆਪਾਂ ਨੂੰ ਪਤਾ ਹੈ ਕਿ ਲਗਾਤਾਰ ਐਸ I R ਨੂੰ ਲੈ ਕੇ ਉਹਨਾਂ ਦੇ ਉਲਟ ਲੜਾਈ ਵੀ ਲੜ ਰਹੇ ਨੇ, ਉਹਨਾਂ ਦੇ ਉਲਟ ਲਗਾਤਾਰ ਗੱਲਬਾਤ ਵੀ ਕਰ ਰਹੇ ਨੇ।
ਹੂੰ ਜੀ ਜੀ ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਗੱਲ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਬਾਬਤ ਕਰ ਲੈਂਦੇ ਆ। ਅੰਮ੍ਰਿਤਪਾਲ ਸਿੰਘ ਹੁਣੀ ਹਾਈ ਕੋਰਟ ਗਏ ਹੋਏ ਨੇ ਆਪਣਾ ਸੈਸ਼ਨ ਅਟੈਂਡ ਕਰਨ ਦੇ ਮੁੱਦੇ ਨੂੰ ਲੈ ਕੇ, ਤੇ ਇੱਧਰ ਡੀਸੀ ਸਾਹਿਬ ਕਹਿ ਰਹੇ ਨੇ ਵੀ ਪੈਰੋਲ ਦਿੱਤੀ ਨਹੀਂ ਜਾ ਸਕਦੀ, ਸਿੱਧਾ ਸਿੱਧਾ ਇਨਕਾਰ ਕਰ ਦਿੱਤਾ ਹੈ ਪੰਜਾਬ ਸਰਕਾਰ ਨੇ, ਤੇ ਡੀਸੀ ਦਾ ਕਹਿਣਾ ਹੈ ਵੀ ਹਾਲਾਤ ਵਿਗੜਨ ਦਾ ਖਤਰਾ ਹੈ।
ਅ ਦੇਖੋ, ਐਮਪੀ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ, ਉਹਨਾਂ ਦੇ ਪਿਤਾ ਤਰਸੇਮ ਸਿੰਘ ਤਰਸੇਮ ਸਿੰਘ ਉਹਨਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀ Punjab and Haryana High Court 'ਚ। ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਵਿੰਟਰ ਸੈਸ਼ਨ ਸ਼ੁਰੂ ਹੋ ਰਿਹਾ ਹੈਗਾ ਇੱਕ ਦਸੰਬਰ ਤੋਂ ਤੇ ਉੱਨੀ ਉੱਨੀ ਦਸੰਬਰ ਤੱਕ ਇਹ ਸੈਸ਼ਨ ਚੱਲੂਗਾ, ਉਹਦੇ 'ਚ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਹਜ ਜਿਹੜਾ ਸੈਸ਼ਨ ਹੈ, ਪਾਰਲੀਮੈਂਟ ਸੈਸ਼ਨ, ਉਹਨੂੰ ਅਟੈਂਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਤੇ ਉਸ ਵਾਸਤੇ ਟੈਂਪਰੇਰੀ ਬੇਲ ਮੰਗੀ ਗਈ ਸੀ, ਉੱਨੀ ਦਿਨਾਂ ਵਾਸਤੇ ਬੇਲ ਮੰਗੀ ਗਈ ਸੀ। ਉਹਨੂੰ ਲੈ ਕੇ ਜਿਹੜਾ Punjab and Haryana High Court ਸੀਗਾ, ਉਹਨੇ ਪੰਜਾਬ ਸਰਕਾਰ ਨੂੰ ਜਵਾਬ ਦਾਖਲ ਕਰਨ ਵਾਸਤੇ ਕਿਹਾ ਸੀਗਾ ਕਿਹਾ ਸੀਗਾ ਕਿ ਇੱਕ ਹਫ਼ਤੇ ਅੰਦਰ ਅੰਦਰ ਜਿਹੜਾ ਉੱਥੋਂ ਦਾ ਲੋਕਲ ਪ੍ਰਸ਼ਾਸਨ ਹੈ ਉਹ ਫੈਸਲਾ ਲਵੇ। ਉਹਦੇ 'ਚ ਫਿਰ ਡੀਸੀ ਅੰਮ੍ਰਿਤਸਰ ਵੀ ਸੀਗਾ ਤੇ ਉਹਨਾਂ ਨੇ ਫਿਰ ਇਹ ਕਿਹਾ ਹੈਗਾ ਕਿ ਅਸੀਂ ਜਿਹੜੀ ਇਹ ਇਜਾਜ਼ਤ ਹੈ ਇਹ ਨਹੀਂ ਦੇ ਸਕਦੇ ਟੈਂਪਰੇਰੀ ਬੇਲ ਦੀ ਤੇ ਜਿਹੜਾ ਇਹ ਸੈਸ਼ਨ ਹੈ ਅਟੈਂਡ ਕਰਨ ਦੀ ਇਜਾਜ਼ਤ ਨਹੀਂ ਦੇ ਸਕਦੇ, ਉਹਦੇ ਕਰਕੇ ਪੰਜਾਬ 'ਚ ਮਾਹੌਲ ਵਿਗੜ ਸਕਦਾ ਹੈਗਾ ਤੇ ਕਿਤੇ ਨਾ ਕਿਤੇ ਮਾਹੌਲ ਵਿਗੜਨ ਦੀ ਵਜ੍ਹਾ ਕਰਕੇ ਅਸੀਂ ਇਹ ਜਿਹੜੀ ਇੰਟਰਿਮ ਬੇਲ ਹੈ ਇਹ ਨਹੀਂ ਦੇ ਸਕਦੇ, ਇਜਾਜ਼ਤ ਨਹੀਂ ਦੇ ਸਕਦੇ। ਹੁਣ ਦੇਖਦੇ ਹਾਂ ਇਹਦੇ 'ਚ ਕਿ ਕੋਰਟ 'ਚ ਕੀ ਆਪਾਂ ਕਹਿ ਲਈਏ ਕਿ ਕੋਰਟ ਦਾ ਕੀ ਰੁਖ ਰਹੂਗਾ। ਕੋਰਟ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਉਹਨੂੰ ਐਕਸੈਪਟ ਕਰੂਗਾ ਜਾਂ ਉਹਦੇ ਉਲਟ ਕੋਈ ਫੈਸਲਾ ਸੁਣਾਊਗਾ, ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਬਾਕੀ ਜਿਹੜੇ ਇੰਜੀਨੀਅਰ ਰਸ਼ੀਦ ਵਾਲਾ ਮਾਮਲਾ ਹੈਗਾ, ਉਹਦੇ 'ਚ ਵੀ ਉਹ ਯੂਏਪੀਏ ਦੇ ਕੇਸਾਂ 'ਚ ਬੰਦ ਹੈਗੇ ਆ ਤੇ ਉਹਨਾਂ ਨੂੰ ਜਦੋਂ ਉਹ ਉਹ ਪਿਛਲੇ ਵਾਰ ਦਾ ਤੁਸੀਂ ਸੈਸ਼ਨ ਯਾਦ ਕਰੋ, ਪਾਰਲੀਮੈਂਟ ਸੈਸ਼ਨ, ਉਹਦੇ 'ਚ ਉਹਨਾਂ ਨੂੰ ਇੰਟਰਿਮ ਬੇਲ ਦਿੱਤੀ ਗਈ ਸੀਗੀ, ਉਹ ਪੁਲਿਸ ਦੀ ਪ੍ਰੋਟੈਕਸ਼ਨ 'ਚ ਗਏ ਸੀ, ਪਾਰਲੀਮੈਂਟ 'ਚ ਬੋਲੇ ਵੀ ਸੀਗੇ। ਤੇ ਮੈਨੂੰ ਲੱਗਦਾ ਵਾ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਹੜੀ ਟੈਂਪਰੇਰੀ ਇੰਟਰਿਮ ਬੇਲ ਦਿੱਤੀ ਜਾ ਸਕਦੀ ਹੈਗੀ ਤੇ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਤਾਂ ਅਟੈਂਡ ਕੀਤਾ ਕਰਨ ਦੇਣਾ ਚਾਹੀਦਾ, ਕਿਉਂਕਿ ਆਪਾਂ ਨੂੰ ਪਤਾ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਤੋਂ ਜਿੱਤੇ ਸੀਗੇ ਐਮਪੀ ਅੰਮ੍ਰਿਤਪਾਲ ਸਿੰਘ ਤੇ ਲਾਰਜੈਸਟ ਵੋਟਸ ਨਾਲ ਜਿੱਤੇ ਸੀਗੇ।
ਜੀ।
ਖਡੂਰ ਸਾਹਿਬ ਦੇ ਤਕਰੀਬਨ ਵੀਹ ਲੱਖ ਵੋਟਰਾਂ ਦੀ ਉਹ ਨੁਮਾਇੰਦਗੀ ਕਰ ਰਹੇ ਨੇ ਤੇ ਇਦਾਂ ਤਾਂ ਨਹੀਂ ਕਰਨਾ ਚਾਹੀਦਾ।
ਕਰ ਰਹੇ ਨੇ।
ਤੇ ਮੈਨੂੰ ਲੱਗਦਾ ਹੈ ਕਿ ਲੋਕਾਂ ਦੀ ਆਵਾਜ਼ ਸੰਸਦ 'ਚ ਜਾਣੀ ਚਾਹੀਦੀ। ਤਰਸੇਮ ਸਿੰਘ ਕਹਿ ਰਹੇ ਹੈਗੇ ਕਿ ਤਰਸੇਮ ਸਿੰਘ ਨੇ ਆਰੋਪ ਲਗਾਇਆ ਹੈਗਾ ਕਿ ਸਿੱਖਾਂ ਦੀ ਆਵਾਜ਼ ਦਬਾਉਣ ਕਰਕੇ ਹੀ ਇਹ ਜਿਹੜੀ ਸਰਕਾਰ ਹੈ ਇਹ ਸਾਰਾ ਕੁਝ ਕਰ ਰਹੀ ਹੈ। ਜਿਹੜੇ ਤੁਹਾਨੂੰ ਯਾਦ ਹੋਊਗਾ ਪਿਛਲੀ ਵਾਰ ਜਦੋਂ ਆਪਾਂ ਬੁਲੇਟਿਨ 'ਚ ਖਬਰ ਲਈ ਸੀਗੀ, ਜਦੋਂ ਪਟੀਸ਼ਨ ਉਹਨਾਂ ਦੇ ਪਿਤਾ ਨੇ ਪਾਈ ਸੀ, ਉਦੋਂ ਜਿਹੜੇ ਆਰ ਐਸ ਬੈਂਸ ਵਕੀਲ ਸਾਹਿਬ ਸੀ ਉਹਨਾਂ ਤੋਂ ਜੱਜ ਨੇ ਪੁੱਛਿਆ ਵੀ ਸੀਗਾ, ਸੀਲ ਨਾਗੂ ਸ਼ਾਇਦ ਉਹ ਜੱਜ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਕਿਸ ਕਿਸਮ ਦੇ ਸਵਾਲ ਅੰਮ੍ਰਿਤਪਾਲ ਸਿੰਘ ਰੇਜ਼ ਕਰਨਗੇ। ਤਾਂ ਉਸ ਟਾਈਮ ਆਰ ਐਸ ਬੈਂਸ ਨੇ ਕਿਹਾ ਸੀਗਾ ਕਿ ਪੰਜਾਬ 'ਚ ਹੜ੍ਹ ਆਏ ਨੇ, ਉਹਨਾਂ ਦਾ ਇਲਾਕਾ ਵੀ ਪ੍ਰਭਾਵਿਤ ਰਿਹਾ, ਉਹ ਆਪਣੇ ਲੋਕਾਂ ਦੀ ਗੱਲ ਰੱਖਣਗੇ, ਹੋਰ ਵੀ ਦੋ ਚਾਰ ਸਵਾਲ ਚੁੱਕਣਗੇ। ਤਾਂ ਮਤਲਬ ਦੇਖੋ ਜਿਹੜੇ ਉਹਨਾਂ ਦੇ ਇਲਾਕੇ ਦੇ, ਅੰਮ੍ਰਿਤਪਾਲ ਸਿੰਘ ਦੇ ਇਲਾਕੇ ਦੇ ਲੋਕ ਚੀਜ਼ਾਂ ਫੇਸ ਕਰ ਰਹੇ ਨੇ, ਉਹਨਾਂ ਨੂੰ ਕੋਈ ਪਾਰਲੀਮੈਂਟ 'ਚ ਚੱਕਣ ਵਾਲਾ ਹੈ ਹੀ ਨਹੀਂ, ਕਿਉਂਕਿ ਉਹਨਾਂ ਉਹ ਉਹਨਾਂ ਨੂੰ ਬੇਲ ਹੀ ਨਹੀਂ ਦਿੱਤੀ ਜਾ ਰਹੀ, ਬਾਹਰ ਹੀ ਨਹੀਂ ਕੱਢਿਆ ਜਾ ਰਿਹਾ।
ਜੀ।
ਤਾਂ ਇਹ ਗੱਲ ਹੈ ਜੀ। ਬਾਕੀ ਦੇਖੋ ਕਿਵੇਂ ਚੀਜ਼ਾਂ ਅੱਗੇ ਵਧਣਗੀਆਂ। ਹਾਈ ਕੋ ਹਾਈ ਕੋਰਟ ਨੇ ਹਜੇ ਤਿੰਨ ਤਰਕਾਂ ਤਿੰਨ ਤਰਕ ਦਿੱਤੇ ਨੇ, ਉਹਦੇ 'ਚ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਆਵੇਦਨ ਕਰਨ ਵਾਸਤੇ ਵੀ ਕਿਹਾ ਤੇ ਦੇਖਦੇ ਹਾਂ ਮਤਲਬ ਇਹਦੇ 'ਚ ਅ, ਕੀ ਚੀਜ਼ਾਂ ਬਣਨਗੀਆਂ। ਹਜੇ ਅ, ਮਤਲਬ ਚਾਰ ਪੰਜ ਦਿਨ ਦਾ ਟਾਈਮ ਹੈਗਾ, ਕੀ ਪਤਾ ਇੱਕ ਦਸੰਬਰ ਤੱਕ ਖੁਸ਼ਖਬਰੀ ਆ ਜਾਵੇ ਤੇ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਪਾਰਲੀਮੈਂਟ 'ਚ ਸ਼ਾਮਿਲ ਹੋਣ ਦਿੱਤਾ ਜਾਵੇ। ਕੋਰਟ ਤੇ ਹੁਣ ਸਾਰਾ ਕੁਝ ਰਹਿ ਗਿਆ ਹੈਗਾ। ਪੰਜਾਬ ਸਰਕਾਰ ਨੇ ਤੇ ਪੰਜਾਬ ਅ, ਅੰਮ੍ਰਿਤਸਰ ਦੇ ਪ੍ਰਸ਼ਾਸਨ ਨੇ ਤਾਂ ਆਪਣਾ ਕਲੀਅਰ ਕਰਤਾ ਹੈ ਕਿ ਉਹ ਤਾਂ ਅ, ਅ, ਪਰੋਲ ਦੇਣ ਦੇ ਹੱਕ 'ਚ ਹੈ ਨਹੀਂ।
ਹੂੰ ਜੀ। ਅਗਲੀ ਗੱਲ ਜੇਕਰ ਕਰੀਏ ਤਾਂ ਭਾਜਪਾ ਦੇ ਆਗੂ ਸ਼ਿਵਰਾਜ ਸਿੰਘ ਚੌਹਾਨ ਹੁਣੀ ਪੰਜਾਬ ਦੀ ਮਨਰੇਗਾ ਦੇ ਵਿੱਚ ਗੜਬੜੀਆਂ ਦੀ ਸ਼ੰਕਾ ਜਤਾ ਰਹੇ ਨੇ, ਕਹਿੰਦੇ ਵੀ ਇਹਦੀ ਜਾਂਚ ਹੋਊਗੀ, ਤੇ ਨਾਲ ਦੀ ਨਾਲ ਮੰਤਰੀ ਸਾਹਿਬ ਇਹ ਇਹ ਵੀ ਕਹਿੰਦੇ ਨੇ ਵੀ ਜਿਹੜਾ ਹੜ੍ਹ ਆਇਆ ਉਸ ਨੂੰ ਲੈ ਕੇ ਚਾਰ ਸੌ ਵੀਹ ਕਰੋੜ ਦਿੱਤੇ ਗਏ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਸ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਤੱਕ ਨਹੀਂ ਭੇਜਿਆ।
ਅ, ਦੇਖੋ, ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਅਤੇ ਅ, ਪੇਂਡੂ ਵਿਕਾਸ ਮੰਤਰੀ ਜਿਹੜੇ ਸ਼ਿਵਰਾਜ ਸਿੰਘ ਚੌਹਾਨ, ਉਹ ਪੰਜਾਬ 'ਚ ਆਏ ਹੋਏ ਨੇ ਤੇ ਲਗਾਤਾਰ ਉਹਨਾਂ ਦੀ ਯਾਤਰਾ ਨਾ ਵਿਵਾਦਾਂ ਦਾ ਕਾਰਨ ਬਣ ਰਹੀ ਹੈ। ਉਹਦੇ 'ਚ ਅ, ਭਗਵੰਤ ਮਾਨ ਹੋਰੀ ਤੇ ਆਮ ਆਦਮੀ ਪਾਰਟੀ ਲਗਾਤਾਰ ਆਰੋਪ ਲਾ ਰਹੀ ਹੈ ਕਿ ਹੜ੍ਹਾਂ ਵਾਸਤੇ ਜਿਹੜਾ ਤੁਸੀਂ ਅ, ਸਾਨੂੰ ਪੈਸੇ ਦਾ ਐਲਾਨ ਕਰਕੇ ਗਏ ਸੀ, ਉਹਦਾ ਸ਼ਗਨ ਤਾਂ ਭੇਜ ਦਿਓ, ਅਜੇ ਤੱਕ ਪੈਸੇ ਨਹੀਂ ਭੇਜੇ। ਤੇ ਇੱਧਰ ਉਹਦੇ ਉਲਟ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੇ ਇੱਕ ਨਵਾਂ ਆਰੋਪ ਲਾਤਾ, ਕਹਿਤਾ ਕਿ ਜਿਹੜਾ ਅੱਠ ਸੌ ਬਿਆਲੀ ਕਰੋੜ ਰੁਪਇਆ ਮਨਰੇਗਾ ਦਾ ਮਿਲਣਾ ਸੀਗਾ, ਉਹ ਅ, ਮਜ਼ਦੂਰਾਂ ਨੂੰ ਕੰਮ ਨਾ ਮਿਲਣ ਦੇ ਬਾਵਜੂਦ ਉਹ ਪਹੁੰਚਿਆ ਨਹੀਂ।
ਜੀ।
ਇਹ ਗੱਲ ਉਹਨਾਂ ਨੇ ਆਰੋਪ ਲਾਈ ਹੈ ਕਿ ਮਨਰੇਗਾ ਦੇ ਪੈਸੇ ਮਜ਼ਦੂ- ਮਜ਼ਦੂਰਾਂ ਤੱਕ ਨਹੀਂ ਪਹੁੰਚੇ। ਦੂਜਾ ਉਹਨਾਂ ਨੇ ਆਰੋਪ ਇਹ ਲਾਇਆ ਕਿ ਅਸੀਂ ਹੜ੍ਹਾਂ ਦੇ ਅ, ਅ, ਹੜ੍ਹਾਂ ਨੂੰ ਲੈ ਕੇ ਚਾਰ ਸੌ ਵੀਹ ਕਰੋੜ ਰੁਪਏ ਦਿੱਤੇ ਸੀਗੇ, ਹਜੇ ਤੱਕ ਆਮ ਆਦਮੀ ਪਾਰਟੀ ਸਰਕਾਰ ਨੇ ਯੂਟਿਲਾਈਜੇਸ਼ਨ ਸਰਟੀਫਿਕੇਟ ਨਹੀਂ ਭੇਜਿਆ ਹੈਗਾ, ਇਸ ਕਰਕੇ ਅਸੀਂ ਅੱਗੇ ਮਦਦ ਨਹੀਂ ਕਰ ਪਾ ਰਹੇ। ਤਾਂ ਮਤਲਬ ਦੋਵਾਂ ਦੋ ਤਰਫਾ ਇਹ ਆਰੋਪ ਲਗਾਤਾਰ ਚੱਲ ਰਹੇ ਨੇ।
ਜੀ।
ਕਦੇ ਬਿੱਟੂ ਭਗਵੰਤ ਮਾਨ ਦੇ ਉਲਟ ਹੋ ਜਾਂਦਾ ਹੈਗਾ, ਕਦੇ ਭਗਵੰਤ ਮਾਨ ਬਿੱਟੂ ਦੇ ਉਲਟ। ਹੁਣ ਅ, ਕੇਂਦਰੀ ਖੇਤੀਬਾੜੀ ਮੰਤਰੀ ਆਏ ਨੇ, ਉਹਨਾਂ ਦੇ ਉਲਟ ਸਾਰਾ ਕੁਝ ਚੱਲ ਰਿਹਾ ਹੈਗਾ ਤੇ ਉਹ ਉਨ- ਇਹਨਾਂ ਦੇ ਉਲਟ ਅ, ਕਹਿ ਰਹੇ ਨੇ। ਤਾਂ ਉਹ ਮਤਲਬ ਅ, ਮੋਗਾ ਵੀ ਗਏ ਸੀਗੇ, ਜਲੰਧਰ ਵੀ ਗਏ ਸੀਗੇ ਤੇ ਅ, ਅੱਜ ਬੜਾ ਉਹਨਾਂ ਨੇ ਪੰਜਾਬ ਘੁੰਮਿਆ ਹੈਗਾ।
ਜੀ।
ਲਗਾਤਾਰ ਅਸੀਂ ਦੇਖ ਹੀ ਰਹੇ ਹਾਂ ਕਿ ਜਿਹੜੇ ਕੇਂਦਰੀ ਮੰਤਰੀ ਨੇ ਅ, ਸ਼ਿਵਰਾਜ ਚੌਹਾਨ, ਉਹ ਲਗਾਤਾਰ ਪੰਜਾਬ ਦੇ ਗੇੜੇ ਕੱਟ ਰਹੇ ਨੇ। ਪਹਿਲਾਂ ਵੀ ਇਸ ਸਾਲ 'ਚ ਘੱਟੋ ਘੱਟ ਮੈਨੂੰ ਲੱਗਦਾ ਚੌਥਾ ਪੰਜਵਾਂ ਗੇੜਾ ਹੋਊਗਾ ਉਹਨਾਂ ਦਾ, ਤੇ ਲਗਾਤਾਰ ਆ ਰਹੇ ਨੇ ਪੰਜਾਬ 'ਚ, ਪੰਜ- ਪਰ ਪੰਜਾਬ ਨੂੰ ਦੇ ਕੁਛ ਨਹੀਂ ਰਹੇ। ਇਹ ਬੜਾ ਹੈਰਾਨੀ ਵਾਲਾ ਮਾਮਲਾ ਹੈ। ਨਾ ਤਾਂ ਐਮਐਸਪੀ ਗਰੰਟੀ ਕਾਨੂੰਨ ਦੇ ਰਹੇ ਹੈਗੇ ਆ, ਨਾ ਜਿਹੜੇ ਆਪਾਂ ਨੂੰ ਪਤਾ ਕਿ ਜਦੋਂ ਅ, ਅ, ਪਰਾਲੀ ਵਾਲਾ ਹੋਇਆ ਸਾਰਾ ਮਾਮਲਾ, ਤੇ ਠੀਕ ਹੈ ਕੇਸ ਤਾਂ ਤੁਸੀਂ ਦਰਜ ਕਰ ਰਹੇ ਹੋ, ਪਰ ਕਿਸਾਨਾਂ ਨੂੰ ਕੋਈ ਨਾ ਤਾਂ ਇਕਵਿਪਮੈਂਟ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ, ਨਾ ਸਬਸਿਡੀਜ਼ ਵਾਸਤੇ ਦੇ ਰਹੇ ਹੋ, ਨਾ ਹੜ੍ਹਾਂ ਦਾ ਪੈਸਾ ਦੇ ਰਹੇ ਹੋ। ਹੁਣ ਅ, ਆਰੋਪ ਸਰਕਾਰ ਤੇ ਵੀ ਲਾ ਰਹੇ ਹੋ, ਪੰਜਾਬ ਸਰਕਾਰ ਤੇ। ਤਾਂ ਇਹ ਆਪਾਂ ਕਹਿ ਲਈਏ ਕਿ ਇੱਕ ਦੂਜੇ ਤੇ ਆਰੋਪ ਕਰਨ ਲਾਉਣ ਦਾ ਤਾਂ ਮਾਮਲਾ ਚੱਲ ਰਿਹਾ ਹੈਗਾ, ਪਰ ਸੋਲੂਸ਼ਨ ਕੋਈ ਨਹੀਂ ਨਿਕਲ ਰਿਹਾ।
ਜੀ।
ਹੜ੍ਹਾਂ ਕਰਕੇ ਜਿਹੜੇ ਲ- ਲੋਕ ਪ੍ਰਭਾਵਿਤ ਨੇ, ਪਿੰਡ ਪ੍ਰਭਾਵਿਤ ਨੇ, ਉਹਨਾਂ ਨੂੰ ਤੁਸੀਂ ਅ, ਉਹਨਾਂ ਦੇ ਜਿਹੜੇ ਬਣਦੇ ਪੈਸੇ ਉਹ ਦੇ ਕੇ ਤੁਸੀਂ ਨੱਕੀ ਕਰੋ, ਉਹ ਵੀ ਆਪਣੀ ਜ਼ਿੰਦਗੀ 'ਚ ਅੱਗੇ ਵਧਣ, ਆਪਣੇ ਕੰਮਕਾਜ ਕੰਮਾਂ ਕਾਰਾਂ 'ਚ ਲੱਗਣ। ਤੁਸੀਂ ਉਹਨਾਂ ਨੂੰ ਐ ਲਮਕਾ ਰਹੇ ਹੋ, ਮਤਲਬ ਕਿੰਨੇ ਦਿਨ ਹੋ ਗਏ ਆਪਾਂ ਨੂੰ ਪਤਾ ਹੈ, ਅ, ਤੇ ਹੁਣ ਗਿਆਰ੍ਹਵਾਂ ਮਹੀਨਾ ਚੱਲ ਰਿਹਾ, ਗਿਆਰ੍ਹਵਾਂ ਮਹੀਨਾ ਵੀ ਖਤਮ ਹੋਣ ਜਾ ਰਿਹਾ ਹੈਗਾ, ਬਾਰ੍ਹਵਾਂ ਮਹੀਨਾ ਸ਼ੁਰੂ ਹੋ ਜਾਊਗਾ, ਤੇ ਹੜ੍ਹਾਂ ਦਾ ਜਿਹੜਾ ਟਾਈਮ ਸੀਗਾ ਉਹ ਤਾਂ ਸੱਤਵੇਂ ਮਹੀਨੇ ਤੋਂ ਸ਼ੁਰੂ ਹੋ ਗਿਆ ਸੀ। ਤਾਂ ਮਤਲਬ ਪੰਜ ਮਹੀਨੇ, ਚਾਰ ਪੰਜ ਮਹੀਨੇ ਅ, ਹੋ ਚੁੱਕੇ ਹੈਗੇ ਆ ਪੰਜਾਬ ਇਸ ਤਰਾਸਦੀ ਤੋਂ ਨਿਕਲਿਆ ਹੈਗਾ, ਤੇ ਤੁਸੀਂ ਹੁਣ ਵੀ ਮਤਲਬ ਕੋਈ ਅੱਗੇ ਰਾਹ ਨਹੀਂ ਦੇ ਰਹੇ ਲੋਕਾਂ ਨੂੰ।
ਹੂੰ ਜੀ, ਇਹ ਤਾਂ ਤਰਾਸਦੀ ਹੈ। ਇਹੀ ਗੱਲਾਂ ਕਰਕੇ, ਸੈਂਟਰ ਸਟੇਟ ਰਿਲੇਸ਼ਨ ਦੀ ਗੜਬੜੀ ਦੇ ਕਰਕੇ ਬਹੁਤ ਸਾਰੀਆਂ ਦਿੱਕਤਾਂ ਆਮ ਲੋਕਾਂ ਨੂੰ ਝੱਲਣੀਆਂ ਪੈਂਦੀਆਂ ਨੇ। ਅਗਲੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਇੱਕ ਨੇਤਾ ਦੇ ਘਰ ਤੇ ਪੱਚੀ ਰਾਉਂਡ ਫਾਇਰ ਹੋਏ ਨੇ ਤੇ ਵੀਡੀਓ ਵੀ ਆਈ ਹੈ ਸਾਹਮਣੇ, ਜਿਸ ਦੇ ਵਿੱਚ ਬਦਮਾਸ਼ ਨਜ਼ਰ ਆ ਰਹੇ ਨੇ। ਭਾਈ ਰਾਤ ਦੇ ਸਮੇਂ ਗੋਲੀਆਂ ਚਲਾ ਕੇ ਪਰਚੀ ਸਿੱਟ ਗਏ। ਫਗਵਾੜੇ ਦੀ ਇਹ ਘਟਨਾ ਦੱਸੀ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਨੇਤਾ ਦੇ ਘਰ ਵਿੱਚ ਸਾਰਾ ਕੁਝ ਹੋਇਆ, ਕੀ ਕਹੋਗੇ?
ਹਾਂਜੀ, ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੇ ਆਗੂ ਨੇ ਦਲਜੀਤ ਰਾਜੂ ਦਰਵੇਸ਼, ਉਹਨਾਂ ਦੇ ਘਰ ਤੇ ਗੈਂਗਸਟਰਾਂ ਨੇ ਫਾਇਰਿੰਗ ਕਰਵਾਈ ਹੈ ਤੇ ਪੱਚੀ ਰਾਉਂਡ ਫਾਇਰਿੰਗ ਹੋਈ ਹੈ। ਉਹਦੇ 'ਚ ਉਹਨਾਂ ਤੋਂ ਪੰਜ ਕਰੋੜ ਦੀ ਫਿਰੌਤੀ ਮੰਗੀ ਗਈ ਹੈ ਤੇ ਜਿਹੜਾ ਨਾਂ ਲਿਖਿਆ ਗਿਆ ਹੈਗਾ ਰਾਜਾ ਕਾਲਾ ਗੈਂਗ ਲਿਖਿਆ ਗਿਆ ਹੈਗਾ ਤੇ ਕਿਹਾ ਗਿਆ ਹੈਗਾ ਕਿ ਤੁਸੀਂ ਪੰਜ ਕਰੋੜ ਰੁਪਏ ਦਿਓ। ਇਲਾਕੇ 'ਚ ਪੂਰੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪੰਤਾਲੀ ਬੋਰ ਦਾ ਜਿਹੜਾ ਪਿਸਟਲ ਹੈ ਉਹ ਦੱਸਿਆ ਜਾ ਰਿਹਾ ਹੈਗਾ ਤੇ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ ਤੇ ਜਿਹੜੀ ਪੂਰੀ ਪਰਚੀ ਬਣਾ ਕੇ ਦੇ ਕੇ ਗਏ ਨੇ, ਉਹਦੇ 'ਚ ਲਿਖਿਆ ਹੋਇਆ ਪੰਜ ਕਰੋੜ ਰੁਪਏ ਦੇਣ ਦੀ ਤੇ ਚਾਰ ਜਿਹੜੇ ਕਾਗਜ਼ ਦੇ ਟੁਕੜੇ ਹੈਗੇ ਉਹ ਸਿੱਟੇ ਗਏ ਨੇ। ਤੇ ਇਹਦੇ 'ਚ ਇਹੀ ਹੈ ਕਿ ਪੰਜਾਬ ਪੁਲਿਸ ਉੱਥੇ ਪਹੁੰਚੀ ਹੈ, ਖੋਲ ਵਗੈਰਾ ਬਰਾਮਦ ਹੋਏ ਨੇ ਤੇ ਐਸਐਚਓ ਦਾਅਵਾ ਕਰ ਰਹੇ ਨੇ ਕਿ ਅਸੀਂ ਕੁਝ ਦਿਨਾਂ ਅੰਦਰ ਹੀ ਜਿਹੜੇ ਗੈਂਗਸਟਰ ਹੈਗੇ ਉਹਨਾਂ ਨੂੰ ਕਾਬੂ ਕਰ ਲਿਆਂਗੇ। ਲੁਧਿਆਣੇ 'ਚ ਵੀ ਇਸ ਕਿਸਮ ਦੀ ਫਾਇਰਿੰਗ ਲਗਾਤਾਰ ਹੋਈ ਦੇਖਣ ਨੂੰ ਮਿਲੀ ਸੀ, ਰੀਅਲ ਏਸਟੇਟ ਕਾਰੋਬਾਰੀ ਦੇ ਘਰ ਵੀ, ਇੱਕ ਫੌਜੀ ਦੇ ਘਰ ਵੀ, ਤੇ ਹੁਣ ਆਮ ਆਦਮੀ ਪਾਰਟੀ ਵਾਲਿਆਂ ਦੇ ਆਗੂਆਂ ਤੇ ਘਰਾਂ ਤੇ ਵੀ ਹੋ ਰਹੀ ਹੈ। ਮਤਲਬ ਲਗਾਤਾਰ ਲੋਕ ਕਹਿ ਹੀ ਰਹੇ ਨੇ ਕਿ ਪੰਜਾਬ 'ਚ, ਹਰਿਆਣੇ 'ਚ ਇਹ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈਗਾ। ਹੁਣ ਇਹਨਾਂ ਦੇ ਆਗੂਆਂ ਦੇ ਘਰਾਂ ਤੇ ਫਾਇਰਿੰਗ ਹੋ ਰਹੀ ਹੈ। ਹੁਣ ਇਹਨਾਂ ਨੂੰ ਸਮਝ ਲੱਗੂਗਾ, ਸ਼ਾਇਦ ਕੋਈ ਮਾੜਾ ਮੋਟਾ ਇਹ ਸੁਧਾਰ ਕਰ ਲੈਣ ਲਾਅ ਐਂਡ ਆਰਡਰ 'ਚ। ਇਹ ਜਿਹੜੇ ਗੈਂਗਸਟਰ ਨੇ, ਇਹ ਪਤਾ ਪਤਾ ਨਹੀਂ ਇਹਨਾਂ ਨੇ ਕੀ ਲਾ ਰੱਖਿਆ ਹੈਗਾ। ਛੋਟੀ ਛੋਟੀ ਮੰਡੀਆਂ ਦੇ ਵਪਾਰੀਆਂ ਨੂੰ, ਬਣੀਆਂ ਨੂੰ ਤੰਗ ਕਰੀ ਜਾ ਰਹੇ ਨੇ, ਰਿਟਾਇਰਡ ਫੌਜੀਆਂ ਨੂੰ ਤੰਗ ਕਰੀ ਜਾ ਰਹੇ ਨੇ, ਰੀਅਲ ਸਟੇਟ ਕਾਰੋਬਾਰੀਆਂ ਨੂੰ ਤੰਗ ਕਰੇ ਜਾ ਰਹੇ ਨੇ। ਹੁਣ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਘਰੇ ਵੀ ਇਹ ਪਹੁੰਚ ਗਏ ਹੈਗੇ ਤਾਂ ਫਿਰੌਤੀਆਂ ਮੰਗੀ ਜਾ ਰਹੇ ਨੇ।
ਹੂੰ ਜੀ, ਹੁਣ ਸ਼ਾਇਦ ਇਸੇ ਬਹਾਨੇ ਪੰਜਾਬ ਸਰਕਾਰ ਦੇ ਕੰਨੀਂ ਆਵਾਜ਼ ਪਹੁੰਚ ਜਾਵੇ ਵੀ ਕਿ ਪੰਜਾਬ ਦੇ ਵਿੱਚ ਕੀ ਕੁਝ ਵਾਪਰ ਰਿਹਾ। ਆਖਰੀ ਖਬਰ ਵੱਲ ਵਧੀਏ, ਪੰਜਾਬ ਦੇ ਵਿੱਚ ਸਾਬਕਾ ਮੰਤਰੀ ਬਿਕਰਮ ਮਜੀਠੀਆ ਹੋਣਾਂ ਦੇ ਕੇਸ ਦੇ ਨਾਲ ਇੱਕ ਨਈ ਨਵੀਂ ਧਾਰਾ ਜੁੜੀ ਹੈ।
ਹਾਂਜੀ, ਇੱਕ ਸੌ ਵੀਹ ਬੀ ਲਗਾਈ ਗਈ ਹੈਗੀ ਆ, ਯਾਨੀ ਕਿ ਕਨਸਪੀਰੇਟਰ ਇਸ ਨੂੰ ਕਿਹਾ ਜਾਂਦਾ ਗਾ। ਜਿਹੜੇ ਵਿਜੀਲੈਂਸ ਨੇ ਮਤਲਬ ਜਿਹੜਾ ਨਵਾਂ ਨਵੀਂ ਧਾਰਾ ਐਡ ਕੀਤੀ ਗਈ ਹੈ, ਕੀਤੀ ਹੈ ਇਹਨੇ ਇੱਕ ਸੌ ਵੀਹ ਇੱਕ ਸੌ ਵੀਹ ਬੀ, ਯਾਨੀ ਕਿ ਮੇਨ ਕਨਸਪੀਰੇਟਰ, ਮਤਲਬ ਉਹਨੇ ਹੀ ਜਿਹੜਾ ਜੋ ਅਪਰਾਧ ਹੋਇਆਗਾ, ਮੁੱਖ ਉਹਦਾ ਸਾਜ਼ਿਸ਼ ਕਰਤਾ ਵਿਕਰਮਜੀਤ ਸਿੰਘ ਮਜੀਠੀਆ ਹੈ, ਤਾਂ ਉਹ ਧਾਰਾ ਲਾਈ ਗਈ ਹੈ। ਤੇ ਆਪਾਂ ਨੂੰ ਪਤਾ ਕਿ ਪਿਛਲੇ ਲੰਬੇ ਸਮਾਂ ਤੋਂ ਪੱਚੀ ਜੂਨ ਤੋਂ ਅਰੈਸਟ ਨੇ ਤੇ ਦਸੰਬਰ 'ਚ ਮੰਨਿਆ ਜਾ ਰਿਹਾ ਹੈਗਾ ਕਿ ਉਹਨਾਂ ਤੇ ਵਿਜੀਲੈਂਸ ਬਿਊਰੋ ਜਿਹੜੇ ਹੈਗੇ ਆਰੋਪ ਤੈਅ ਕਰੂਗੀ ਤੇ ਫਿਰ ਉਹਨਾਂ ਦੀ ਅੱਗੇ ਆਰੋਪ ਤੈਅ ਹੋਣ ਤੋਂ ਬਾਅਦ ਬਹਿਸ ਹੋਊਗੀ। ਦਸ ਦਸੰਬਰ ਨੂੰ ਉਹਨਾਂ ਦੀ ਜਿਹੜੀ ਸੁਣਵਾਈ ਹੋਣੀ ਹੈ, ਉਹਦੇ 'ਚ ਦੱਸਿਆ ਜਾ ਰਿਹਾ ਹੈਗਾ ਕਿ ਸ਼ਾਇਦ ਉਹਨਾਂ ਤੇ ਆਰੋਪ ਤੈਅ ਹੋ ਜਾਣ ਤੇ ਉਹਨਾਂ ਦੀ ਅੱਗੇ ਅ, ਫਿਰ ਅ, ਆਰੋਪ ਤੈਅ ਹੋਣ ਤੋਂ ਬਾਅਦ ਉਹਨਾਂ ਦੀ ਫਿਰ ਚਾਰਜ ਸ਼ੀਟ ਦਾਖਲ ਅ, ਮੰਨਿਆ ਜਾਂਦਾ ਹੈਗਾ ਤੇ ਫਿਰ ਅ, ਉਸ ਤੋਂ ਅੱਗੇ ਕਾਰਵਾਈ ਸ਼ੁਰੂ ਹੁੰਦੀ ਹੈ, ਉਹਨਾਂ- ਸੁਣਵਾਈ ਹੋਊਗੀ ਕੋਰਟ 'ਚ। ਦੇਖਦੇ ਹਾਂ ਮਤਲਬ ਬਣਦਾ ਕੀ ਹੈ, ਪਰ ਉਹਨਾਂ ਨੂੰ ਮੇਨ ਕਨਸਪੀਰੇਟਰ ਬਣਾ ਦਿੱਤਾ ਗਿਆ ਹੈ ਸਾਰੇ ਅਪਰਾਧਾਂ ਦਾ, ਜਿਹਦੇ 'ਚ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਅ, ਸੌਂਪੀ ਜਾ ਚੁੱਕੀ ਹੈ ਸਤੰਬਰ 'ਚ। ਤੇ ਇਹਦੇ 'ਚ ਅ, ਮਤਲਬ ਆਪਾਂ ਨੂੰ ਪਤਾ ਹੈ ਕਿ ਇਨਕਮ ਇਨਕਮ ਤੋਂ ਵੱਧ ਜਿਹੜੀ ਆਪਾਂ ਕਹਿ ਲਈਏ, ਅ, ਕਮਾਈ ਤੋਂ ਵੱਧ ਇਨਕਮ ਵਾਲਾ ਜਿਹੜਾ ਅ, ਵੀ ਉਹਨਾਂ ਤੇ ਕੇਸ ਵੀ ਹੈਗਾ ਤੇ ਅ, ਉਹ ਨਸ਼ੇ ਵਾਲਾ ਵੀ, ਹੋਰ ਵੀ ਕਈ ਸਾਰੀਆਂ ਚੀਜ਼ਾਂ ਮ- ਬਣਾ ਕੇ ਉਹਨਾਂ ਨੂੰ ਮੇਨ ਕਨਸਪੀਰੇਟਰ ਬਣਾ ਦਿੱਤਾ ਗਿਆ ਸਾਰੇ ਮਾਮਲੇ ਦਾ।
ਹੂੰ ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।